ਅਨੇ ਵਿਦਿਆ ਰਾਤ ਰਾਤੀ ਤੇ ਬੜਾ ਘਾਟੀ ਪਾਣੀ ਹਾ ਹੁਣ ਬੜਾ ਤੇਜ਼ ਹੋਇਆ ਜੀ ਰਾਤੀ ਤੇ ਪਹਿਲਾਂ ਮਸਾ ਮਸਾ ਆਉਂਦੇ ਉਧਰ ਹੀ ਮੜਾ ਮੜਾ ਆਜ ਹੁਣ ਬੜਾ ਜਿਆਦਾ ਵਹਾ ਹੋਣ ਡਿਆ ਜੀ ਪੈਂਦੇ ਜੀ ਉਹ ਤੇਜ ਜੇ ਆ ਵੀ ਪਉਣ ਏਕ ਜੀ ਪਾਣੀ ਪਿੱਛੋਂ ਬੜਾ ਪਾਣੀ ਤੇਜ਼ ਆਉਂਦੇ ਆ ਉਹਦੇ ਕਾਰਨ ਆਉਂਦੇ ਪਾਣੀ ਪਦਰਾ ਹੋ ਗਿਆ ਪਾਣੀ ਰਾਹ ਬਾਲਿਆ ਅੰਤੜਿਆ ਆਉਂਦੇ ਪਾਣੀ ਆਪਿਆਂ ਪਿਆ ਨੇ ਤੇ ਪਰਲੀ ਸਾਈਡ ਬਹੁਤ ਜਿਆਦਾ ਤੇਜ਼ ਪਾਣੀ ਪੈਲੀਆਂ ਵਿੱਚ ਡਿੱਗਣ ਡਿਆ ਸਾਰੇ ਪਿੰਡ ਨੂੰ ਘੇਰਾ ਪਿਆਜ ਪਾਣੀ ਦਾ ਤਾਣ ਹੋਇਆ ਪੈਲੀਆਂ ਦਾ ਤੇ ਫਸਲਾਂ ਬਹੁਤ ਮਾਰੀਆਂ ਗਈਆਂ ਐ ਤੇ ਜਿਵੇਂ ਅਹੀਂ 4-5 ਸਾਲ ਪਿੱਛੇ ਚਲ ਗਏ ਆ ਤੇ ਸਾਡਾ ਕੋਈ ਕੋਈ ਸੋਚਿਆ ਜਾਵੇ گا ਗਾਂਵ ਵਾਸਤੇ ਅਹੀਂ ਖਾਣਾ ਕਿੱਥੋਂ ਆਏ ਉਹ ਖਾਣਾ ਤੇ ਉਹ ਕਮਾਉਣਾ ਹੈ ਇਹ ਸਾਰਾ ਸਾਡਾ ਸਮੇਂ ਮਾਰ ਹੋ ਗਈ ਹੈ ਤੇਾਨੂੰ ਕੋਈ ਨਾ ਕੋਈ ਸਹੂਲਤਾਂ ਗਾਂਵ ਵਾਸਤੇ ਦੁੱਪੀਆਂ ਜਾਣ ਬਹੁਤ ਜ਼ਿਆਦਾ ਗਰੀਬ ਹੋ ਗਏ ਅਸੀਂ ਕਿੰਨਾ ਕ ਪਾਣੀ ਪਾਣੀ ਘੜੇ ਘੜੇ 5-6 ਫੁੱਟ ਤੋਂ ਤਾਂ ਹੈਗਾ ਇਹ ਝੋਨੇ ਸਭ ਡੁੱਬ ਗਏ ਤੇ ਪਰੇ ਲੱਗਣਦੇ ਝੋਨਾ ਕਿੱਥੇ ਤੇ ਪਾਣੀ ਕਿ ਕੱਪੜ ਕਿੱਥੇ ਆ ਬਹੁਤ ਜ਼ਿਆਦਾ ਚੋ ਪਾਣੀ ਇਹ ਸੁਣਿਆ ਨਾ ਪਾਪੇ ਇਹਨਾਂ ਨੇ ਤੇ ਨਜ਼ਰ ਆਉਂਦੀ ਆ ਪਾਣੀ ਪਾਣੀ ਆ ਹੁੰਦਿਆ ਇਹ ਸਾਡਾ ਪੇਖ ਜਿਹੜਾ ਸਾ ਦੁੱਬਿਆ ਪਿਆ ਹੈ ਬਹੁਤ ਜ਼ਿਆਦਾ ਪਾਣੀ ਆ ਪਾਣੀ ਤੋਂ ਵੱਧ ਹੋਰ ਕੋਈ ਚੀਜ਼ਾਂ ਨੂੰ ਨਜ਼ਰ ਨਹੀਂ ਆਉਂਦੀ ਕੋਈ ਵੀ ਕੋਈ ਝੋਨਾ ਕੋਈ ਕੁਝ ਨਹੀਂ ਨਜ਼ਰ ਆਉਂ ਰਿਹਾ ਸਾਨੂੰ ਸਾਰਾ ਪਾਣੀ ਪਾਣੀ ਨਜ਼ਰ ਆਈ ਜਾਂਦਾ ਜਿੱਦਨੂ ਵੇਖੀ ਉਧਰ ਪਾਣੀ ਜਿੱਦਨੂ ਵੇਖੀ ਉਧਰ ਪਾਣੀ ਸਾਰੇ ਪਿੰਡ ਦੇ ਵਿੱਚ ਚਾਹ ਸਵੇਰੇ ਪਾਣੀ ਘੁੰਮ ਗਿਆ ਸਿਰਫ 2-4 ਘਰਿਆ ਜਿਹੜੇ ਬਜੇ ਪਾਣੀ ਤੋਂ ਬਾਕੀ ਸਭ ਪਾਣੀ ਚੱਲਣ ਦੇ ਅਜ